ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇੱਕ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ, ਜੋ ਫਿਲੌਰ ਇਲਾਕੇ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੇ ਮੂਰਤੀ ਤੇ ਖਾਲਿਸਤਾਨ ਦੇ ਨਾਅਰੇ ਔਰ ਭੱਦੀ ਸ਼ਬਦਾਂ ਵਾਲੀ ਲਿਖੀ ਗਈ ਔਰ ਜਿਸ ਦਾ ਸਬੂਤ ਔਰ ਗਵਾਹੀ ਭਰ ਰਿਹਾ ਯੂ ਐਸ ਏ ਦੇ ਵਿੱਚ ਬੈਠਾ ਗੁਰਪੰਤ ਸਿੰਘ ਪੰਨੂ, ਜੋ ਖਾਲਿਸਤਾਨ ਦਾ ਸਮਰਥਕ ਹੈ। ਅਸੀਂ ਕਿਸੇ ਦੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਪਰ ਜੇ ਸਾਡੇ ਰਹਿਬਰਾਂ ਤੇ ਕੋਈ ਉਂਗਲ ਚੱਕੇਗਾ ਜਾਂ ਸਾਡੇ ਸਮਾਜ ਤੇ ਕੋਈ ਉਂਗਲ ਚੱਕੇਗਾ ਤੇ ਉਸ ਨੂੰ ਮੂੰਹ ਤੋੜਵਾਂ ਉਸ ਦਾ ਜਵਾਬ ਵੀ ਦਿੱਤਾ ਜਾਊਗਾ। ਬਹੁਤ ਹੀ ਘਟੀਆ ਸ਼ਬਦਾਵਲੀ ਉਸਨੇ ਵਰਤੀ ਹੈ, ਜੋ ਵੀਡੀਓ ਦੇ ਵਿੱਚ ਅਲਫਾਜ਼ ਵਰਤੇ ਆ ਬਾਬਾ ਸਾਹਿਬ ਅੰਬੇਦਕਰ ਜੀ ਬਾਰੇ, ਉਹ ਸੁਣਨ ਵਾਲੇ ਵੀ ਨਹੀਂ ਹੈ, ਕਿਉਂਕਿ ਇੱਕ ਰਹਿਬਰ ਜਿਸ ਨੇ ਸਭ ਨੂੰ ਬਰਾਬਰਤਾ ਦਾ ਜਾਂ ਆਪਣੀ ਜ਼ਿੰਦਗੀ ਜਿਊਣ ਦਾ ਹੱਕ ਲੈ ਕੇ ਦਿੱਤਾ, ਉਸ ਰਹਿਬਰ ਵਾਲੇ ਬਾਰੇ ਬੋਲਣਾ ਬਹੁਤ ਹੀ ਘਟੀਆ ਗੱਲ ਹੈ। ਤੇ ਮੈਂ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹੋ ਜਿਹੇ ਇਨਸਾਨ ਤੇ, ਗੁਰਪੰਤ ਸਿੰਘ ਪੰਨੂ ਜੋ ਯੂ ਐਸ ਏ ਦੇ ਵਿੱਚ ਬੈਠਾ ਹੈ, ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਸ ਨੂੰ ਇੱਥੇ ਇੰਡੀਆ ਵਿੱਚ ਲਿਆ ਕੇ ਉਹ 'ਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ, ਕਿਉਂਕਿ ਹਮੇਸ਼ਾ ਹੀ ਉਹ ਭਾਰਤ ਦੇ ਖਿਲਾਫ ਚੱਲਦਾ ਰਹਿੰਦਾ ਹੈ। ਤੇ ਇਸ ਕਰਕੇ ਇਹੋ ਜਿਹੇ ਸ਼ਖਸ ਤੇ ਜੋ ਪੰਜਾਬ ਦੀ ਅਮਨ ਅਮਾਨ, ਜੋ ਸ਼ਾਂਤੀ ਹੈ, ਉਸ ਨੂੰ ਭੰਗ ਕਰਨਾ ਚਾਹੁੰਦਾ ਹੈ, ਤੇ ਅਸੀਂ ਬੇਨਤੀ ਕਰਦੇ ਹਾਂ ਇਹੋ ਜਿਹੇ ਸ਼ਖਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਆਪਣੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸ਼ਖਸਾਂ ਦਾ ਬਾਈਕਾਟ ਕੀਤਾ ਜਾਵੇ ਜੋ ਸਮਾਜ ਔਰ ਦੂਸਰੇ ਸਮਾਜ ਦੇ ਵਿੱਚ ਲੜਾਈ ਪਾਉਂਦੇ ਆ, ਝਗੜਾ ਕਰਵਾਉਂਦੇ ਆ। ਸੋ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਸ਼ਖਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਪਣੀਆਂ ਜਿੰਨੀਆਂ ਵੀ ਸਮਾਜ ਵਿੱਚ ਜਥੇਬੰਦੀਆਂ ਜਾਂ ਭਾਈਚਾਰਾ ਆ, ਉਹਨਾਂ ਨੂੰ ਬੇਨਤੀ ਕਰਦੇ ਕਿ ਆਓ ਇਸ ਤੇ ਸਖਤ ਤੋਂ ਸਖਤ ਸਖਤ ਕਾਰਵਾਈ ਕਰਵਾਈ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਔਰ ਸਾਡੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਵੀ ਗਲਤ ਅਲਫਾਜ਼ ਵਰਤ ਰਿਹਾ ਕਿ ਸਾਡੇ ਐਸਸੀ ਸਮਾਜ ਦਾ, ਦਲਿਤਾਂ ਦਾ ਗੁਰੂ ਭਗਤ ਗੁਰੂ ਰਵਿਦਾਸ ਮਹਾਰਾਜ ਕਹਿ ਰਿਹਾ। ਉਹ ਤਾਂ ਗੁਰੂਆਂ ਦਾ ਗੁਰੂ ਹੈ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਹੈ। ਇਹਨਾਂ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਕਿ ਸਾਡੇ ਜੋ ਸਮਾਜ ਨੇ ਤਰੱਕੀ ਕੀਤੀ ਹੈ, ਉਹ ਬਰਦਾਸ਼ਤ ਨਹੀਂ ਹੁੰਦੀ ਇਹਨਾਂ ਕੋਲੋਂ। ਇਸ ਕਰਕੇ ਇਹੋ ਜਿਹਾ ਘਟੀਆ ਅਲਫਾਜ਼, ਘਟੀਆ ਸ਼ਬਦਾਵਲੀ ਵਰਤ ਕੇ ਆਪਣੇ ਆਪ ਨੂੰ ਹੀਰੋ ਬਣਾਉਣਾ ਚਾਹੁੰਦੇ ਆ, ਜਿਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।